Made By Tarun channel ਤੇ ਆਈ ਸਾਧ ਸੰਗਤ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹਾਲੇ ਤੱਕ ਜਿਸ ਵੀ ਸਾਧ ਸੰਗਤ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਤੇ ਆਓ ਅੱਜ ਦਾ ਇਹ ਕਿੱਸਾ ਸ਼ੁਰੂ ਕਰੀਏ ਉਸ ਰੱਬ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ। ਹਜ਼ਰਤ ਮੌਲਾ ਅਲੀ ਮੁਸ਼ਕਿਲ ਕੁਸ਼ਾ ਸ਼ੇਰੇ ਖੁਦਾ ਸ਼ਾਹ ਅਲੀ ਸਰਕਾਰ ਜੀ ਕਹਿੰਦੇ ਨੇ ਕਿ ਉਹਨਾਂ ਦਾ ਨਾਮ ਲੈਣ ਦੇ ਨਾਲ ਹਰ ਮੁਸ਼ਕਿਲ ਟਲ ਜਾਂਦੀ ਹੈ, ਪਰ ਉਹ ਮੁਸ਼ਕਿਲ ਟਲਦੀ ਕਿੱਦਾਂ ਹੈ? ਕਹਿੰਦੇ ਰੱਬ ਵੀ ਗਵਾਹ ਏ, ਜਿੰਨੇ ਬਾਕੀ ਸਾਹ ਏ, ਜਪਦਿਆਂ ਰਹਿਣਾ ਤੇਰਾ ਨਾਮ, ਅਲੀ ਅਲੀ ਕਹਿਣਾ ਸੁਬਹ ਸ਼ਾਮ, ਅਲੀ ਅਲੀ ਕਹਿਣਾ ਸੁਬਹ ਸ਼ਾਮ। ਜੋ ਉਹਨਾਂ ਦੇ ਮੁਰੀਦ ਮੌਲਾ ਅਲੀ ਦੀ ਯਾਦ ਦੇ ਵਿੱਚ ਉਹਨਾਂ ਦੇ ਨਾਮ ਦਾ ਵਿਰਦ ਪੁਗਾਉਂਦੇ ਨੇ, Ya Ali, ਮੌਲਾ ਅਲੀ, ਮੌਲਾ ਅਲੀ, ਤੇ ਸਰਕਾਰ ਫਿਰ ਕਿਸੇ ਵੀ ਮੁਸੀਬਤ ਵਿੱਚ ਉਹਨਾਂ ਦਾ ਮੁਰੀਦ ਘਿਰ ਜਾਵੇ ਤੇ ਉੱਥੇ ਪਹੁੰਚ ਕੇ, ਉੱਥੇ ਹਾਜ਼ਰ ਹੋ ਕੇ ਆਪਣੇ ਮੁਰੀਦ ਨੂੰ ਬਚਾ ਲੈਂਦੇ ਨੇ। ਕਹਿੰਦੇ ਨੇ ਕਿ ਇੱਕ ਮੌਲਾ ਅਲੀ ਜੀ ਦਾ ਮੁਰੀਦ ਜੰਗਲ ਦੇ ਵਿੱਚ ਬੈਠਾ ਤੇ ਗਲ ਦੇ ਵਿੱਚ ਚੋਲਾ ਪਾਇਆ ਹਰੇ ਰੰਗ ਦਾ। ਸਰਕਾਰਾਂ ਦਾ ਮੁਰੀਦ ਨੱਚ ਨੱਚ ਕੇ ਸਰਕਾਰਾਂ ਦਾ ਨਾਮ ਲੈਂਦਾ, ਮੌਲਾ ਅਲੀ, ਯਾ ਮੌਲਾ ਅਲੀ, ਯਾ ਮੌਲਾ ਅਲੀ। ਤੇ ਕੁਝ ਲੋਕ ਅਜਿਹੇ ਉੱਥੇ ਪਹੁੰਚ ਗਏ ਜਿਹੜੇ ਕਹਿੰਦੇ ਕਿ ਬਾਬਾ ਪਖੰਡ ਕਰਦਾ ਹੈ, ਇਹ ਰੋਜ਼ ਜੰਗਲ ਦੇ ਵਿੱਚ ਧੂਣਾ ਲਾ ਲੈਂਦਾ ਹੈ ਤੇ ਆਪਣਾ ਹੀ ਇਹਨੇ ਰੌਲਾ ਪਾਇਆ ਹੁੰਦਾ ਹੈ, ਅਲੀ ਅਲੀ ਕਰਦਾ ਰਹਿੰਦਾ ਹੈ। ਅੱਜ ਦੇਖਣਾ ਹੈ ਕਿ ਇਹ ਕਿਸ ਨੂੰ ਯਾਦ ਕਰਦਾ ਹੈ ਤੇ ਕੌਣ ਇਹਨੂੰ ਬਚਾਵੇਗਾ ਤੇ ਕੌਣ ਇੱਥੇ ਆਵੇਗਾ। ਜਿਸਨੇ ਪੁਕਾਰਾ ਅਲੀ ਉਸਕੀ ਬਲਾ ਟਲੀ, ਜਿਸਕਾ ਮੌਲਾ ਅਲੀ ਉਸਕੀ ਬਲਾ ਟਲੀ। ਤੇ ਕੁਝ ਲੋਕਾਂ ਨੇ ਆ ਕੇ ਕਹਿ ਤਾ ਕਿ ਓਏ ਮਲੰਗਾ, ਤੂੰ ਕਿਸ ਨੂੰ ਯਾਦ ਕਰਦਾ ਹੈ ਰੋਜ਼? ਅੱਜ ਵੇਖਣਾ ਹੈ ਕਿ ਤੇਰਾ ਉਹ ਮਾਲਿਕ ਕੌਣ ਹੈ ਜਿਸ ਦਾ ਤੂੰ ਨਾਮ ਜਪਦਾ ਰਹਿੰਦਾ ਹੈ। ਤੇ ਉਸਨੇ ਕਿਹਾ ਕਿ ਮੇਰਾ ਮਾਲਿਕ ਬਹੁਤ ਡਾਢਾ ਹੈ, ਤੁਸੀਂ ਮੇਰੀ ਇਸ ਗੱਲ ਨੂੰ ਮੰਨ ਲਵੋ, ਮੇਰੀ ਪ੍ਰੀਖਿਆ ਨਾ ਲਵੋ। ਮੇਰਾ ਮਾਲਿਕ ਜੇ ਆ ਗਿਆ ਤਾਂ ਫਿਰ ਕੁਝ ਵੀ ਹੋ ਸਕਦਾ ਹੈ, ਤੁਹਾਡੀ ਜਾਨ ਵੀ ਜਾ ਸਕਦੀ ਹੈ। ਤੁਸੀਂ ਬਚ ਜਾਓ ਤੇ ਜਾਓ, ਮੈਨੂੰ ਜੋ ਮੈਂ ਕਰਦਾ ਕਰਨ ਦਿਓ। ਜੇ ਪਖੰਡ ਲੱਗਦਾ ਤੇ ਪਖੰਡ ਰਹਿਣ ਦਿਓ, ਤੁਸੀਂ ਆਪਣੇ ਘਰ ਜਾਓ।
ਪਰ ਉਹ ਕਹਿੰਦੇ, ਨਹੀਂ, ਅੱਜ ਦੇਖਣਾ ਹੈ ਤੇਰੀ ਕਿਹੜੀ ਫਕੀਰੀ ਹੈ। ਜੇ ਤੇਰੇ ਪੀਰ ਨੇ ਤੈਨੂੰ ਆ ਕੇ ਨਾ ਬਚਾਇਆ ਤੇ ਇਹ ਜਿਹੜਾ ਤੇਰਾ ਕੁੜਤਾ ਹੈ ਹਰੇ ਰੰਗ ਦਾ, ਤੂੰ ਪਾ ਕੇ ਫਿਰਦਾ ਹੈ, ਅੱਜ ਇਹਨੂੰ ਅੱਗ ਲਾ ਕੇ ਫੂਕ ਦੇਣਾ ਹੈ। ਚਲੋ, ਉਹ ਕਹਿੰਦੇ ਜੋ ਤੁਹਾਡੀ ਮਰਜ਼ੀ, ਤੇ ਕਹਿੰਦੇ ਸੱਦ ਲੈ ਆਪਣੇ ਪੀਰ ਨੂੰ, ਨਹੀਂ ਤੇ ਕੁੜਤਾ ਲਾਹ ਕੇ ਅੱਗ ਦੇ ਵਿੱਚ ਸਿੱਟ। ਹੁਣ ਉਹ ਮਲੰਗ ਮੁਸੀਬਤ ਵਿੱਚ ਫਸ ਗਿਆ, ਫਕੀਰੀ ਖਤਰੇ ਵਿੱਚ ਲੱਗ ਰਹੀ ਆ ਉਸਨੂੰ, ਪਰ ਆਪਣੇ ਮਾਲਿਕ ਦੇ ਉੱਪਰ ਪੂਰਾ ਵਿਸ਼ਵਾਸ ਹੈ ਕਿ ਹਜ਼ਰਤ ਮੌਲਾ ਅਲੀ ਜਿਸਨੇ ਪੁਕਾਰਾ ਉਸਕੀ ਬਲਾ ਟਲੀ। ਮੇਰੇ ਸਿਰ 'ਤੇ ਇਹ ਬਲਾ, ਇਹ ਸਰਕਾਰ ਸ਼ਾਇਦ ਮੇਰੀ ਪ੍ਰੀਖਿਆ ਲੈ ਰਹੇ ਨੇ ਅੱਜ, ਪਰ ਮੈਂ ਡੋਲਾਂਗਾ ਨਹੀਂ, ਮੈਂ ਉਹੀ ਨਾਅਰਾ ਬੁਲੰਦ ਕਰਾਂਗਾ, Ya Ali, Ya Ali, Ya Ali. ਸੋ ਮੌਲਾ ਅਲੀ ਜੀ ਨੂੰ ਯਾਦ ਕਰਦਾ, ਸਮਾਂ ਬਹੁਤ ਹੋ ਗਿਆ, ਸਮਾਂ ਕਾਫੀ ਹੋ ਗਿਆ। ਤੇ ਉਹ ਲੋਕ ਕਹਿੰਦੇ ਕਿ ਬਈ ਹੁਣ ਤੇਰੀ ਹੱਦ ਹੋ ਗਈ ਏ, ਹੁਣ ਤੂੰ ਕੁੜਤਾ ਲਾਹ ਕੇ ਅੱਗ ਦੇ ਵਿੱਚ ਸਿੱਟ, ਇਹ ਤੇਰਾ ਪਖੰਡ ਸੀ। ਤੇ ਜਦੋਂ ਸਰਕਾਰ ਜੀ ਨੂੰ ਪੁਕਾਰਦਾ ਏ, ਨਹੀਂ ਪਹੁੰਚੇ ਸਰਕਾਰ। ਤੇ ਉਹਨਾਂ ਲੋਕਾਂ ਨੇ ਕਿਹਾ ਕਿ ਇੱਥੇ ਕਿਸੇ ਨੇ ਨਹੀਂ ਆਉਣਾ। ਪਰ ਜਦੋਂ ਕੁੜਤਾ ਉਹਨਾਂ ਨੇ ਲੈ ਲਿਆ, ਲੈ ਕੇ ਅੱਗ ਦੇ ਵਿੱਚ ਸਿੱਟਣ ਲੱਗੇ ਤੇ ਕੁੜਤਾ ਹਵਾ ਦੇ ਵਿੱਚ ਹੀ ਰੁਕ ਗਿਆ। ਤੇ ਉਹ ਮਲੰਗ ਕਹਿੰਦਾ, ਲੈ ਬਈ, ਕੁੜਤਾ ਹਵਾ ਦੇ ਵਿੱਚ ਹੈ। ਕਹਿੰਦਾ, ਨਹੀਂ, ਇਹ ਮੇਰੇ ਅਲੀ ਦੇ ਹੱਥ ਦੇ ਵਿੱਚ ਹੈ, ਮੇਰੇ ਮੌਲਾ ਇੱਥੇ ਆ ਗਏ ਨੇ। ਹੁਣ ਤੁਸੀਂ ਦੱਸੋ, ਕੁੜਤੇ ਨੂੰ ਅੱਗ ਲਾਉਣੀ ਹੈ ਜਾਂ ਕੀ ਕਰਨਾ ਹੈ? ਤੇ ਉਹ ਕੁੜਤਾ ਹਵਾ ਦੇ ਵਿੱਚ ਹੀ ਰੁਕ ਗਿਆ। ਤੇ ਉੱਥੇ ਇੱਕ ਗੈਬ ਜਿਹੀ ਆਵਾਜ਼ ਆਈ ਕਿ ਇਹ ਕੁੜਤਾ ਜੋ ਪਹਿਨ ਕੇ ਬੈਠਾ ਹੈ, ਉਹ ਮੌਲਾ ਅਲੀ ਦਾ ਮਲੰਗ ਹੈ, ਮੌਲਾ ਅਲੀ ਦਾ ਮੁਰੀਦ ਹੈ। ਜਿਸ ਨੇ ਵੀ ਮੇਰੇ ਨਾਮ ਨੂੰ ਪੁਕਾਰਿਆ, ਉਸ ਦੇ ਕੋਲ ਕਦੇ ਬਲਾ ਨਹੀਂ ਆ ਸਕਦੀ। 70-70 ਕਦਮ ਦੂਰ ਬਲਾ ਰਹਿ ਜਾਵੇਗੀ ਉਸ ਬੰਦੇ ਕੋਲੋਂ ਜਿਸ ਨੇ ਮੇਰੇ ਨਾਮ ਨੂੰ ਪੁਕਾਰਿਆ। ਤੇ ਉਹ ਬੰਦੇ ਜਿਹੜੇ ਇਹ ਦੇਖਣਾ ਚਾਹੁੰਦੇ ਸੀ ਕਿ ਕਿਸ ਨੂੰ ਮੰਨਦਾ ਹੈ, ਉਸੇ ਵਕਤ ਸਰਕਾਰਾਂ ਦੇ ਕੋਲ ਆਪਣਾ ਇਮਾਨ ਲੈ ਕੇ ਆਏ ਤੇ ਮੁਰੀਦ ਹੋ ਗਏ। ਤੇ ਕਹਿਣ ਦਾ ਮਤਲਬ ਇਹ ਹੈ ਕਿ ਮੌਲਾ ਅਲੀ ਸਰਕਾਰ ਜਿਸ ਦਾ ਨਾਮ ਲੈਣ ਦੇ ਨਾਲ ਬਲਾ ਟਲ ਜਾਂਦੀ ਹੈ। ਪਰ ਗੱਲ ਇਹ ਹੈ ਕਿ ਨਾਮ ਲੈਣ ਵਾਲੇ ਦੇ ਵਿੱਚ ਇੰਨਾ ਵਿਸ਼ਵਾਸ ਹੋਵੇ, ਇੰਨਾ ਯਕੀਨ ਹੋਵੇ, ਇੰਨਾ ਇਮਾਨ ਦਾ ਪੱਕਾ ਹੋਵੇ ਤੇ ਸਰਕਾਰ ਜੀ ਨੂੰ ਉਹਦੀ ਦਿਲ ਦੀ ਤੜਫ ਨੂੰ ਦੇਖ ਕੇ ਆਉਣਾ ਪੈ ਜਾਵੇ, ਫਿਰ ਬਲਾ ਟਲਦੀ ਹੈ।
ਤੇ ਇੱਕ ਹੋਰ ਸਰਕਾਰਾਂ ਦਾ ਮੁਰੀਦ ਜਿਸ ਦਾ ਨਾਮ ਸੀ ਮਲਿਕ ਅਸਤਰ। ਮਲਿਕ ਅਸਤਰ ਜੋ ਸੀ, ਉਹ ਐਸਾ ਇਨਸਾਨ ਸੀ ਜੋ ਕਿ ਦਿਸਦਾ ਵੀ ਮੌਲਾ ਅਲੀ ਸਰਕਾਰ ਵਰਗਾ ਸੀ ਤੇ ਲੜਾਈ ਵੀ ਉਹਨਾਂ ਵਾਂਗ ਹੀ ਲੜਦਾ ਸੀ। ਤੇ ਇੱਕ ਦਿਨ ਸਵਾਲ ਕੀਤਾ ਮੌਲਾ ਅਲੀ ਜੀ ਨੂੰ ਕਿ ਅਲੀ ਜੀ, ਜਿੰਨੇ ਵੀ ਤੁਸੀਂ ਹੁਣ ਤੱਕ ਲੜਾਈ ਦੇ ਵਿੱਚ ਕਤਲ ਕਰ ਦਿੱਤੇ ਨੇ, ਮੈਂ ਇੱਕ ਕਤਲ ਹੋਰ ਕਰ ਦਿੰਦਾ ਤਾਂ ਮੈਂ ਤੁਹਾਡੇ ਬਰਾਬਰ ਆ ਜਾਣਾ ਸੀ। ਤੇ ਹਜ਼ਰਤ ਮੌਲਾ ਅਲੀ ਜੀ ਕਹਿਣ ਲੱਗੇ, ਮਲਿਕ ਅਸਤਰ, ਤੇਰੀ ਤਲਵਾਰ ਜਿਸ ਵਿਅਕਤੀ ਤੇ ਚੱਲਦੀ ਹੈ, ਜਿਸ ਨੂੰ ਤੇਰੀ ਤਲਵਾਰ ਕਤਲ ਕਰਦੀ ਹੈ, ਕਿ ਤੂੰ ਜਾਣਦਾ ਹੈ ਕਿ ਉਸ ਦੀ ਆਉਣ ਵਾਲੀ ਕੁੱਲ ਦੇ ਵਿੱਚ ਕੋਈ ਵੀ ਇਨਸਾਨ ਗੁਨਾਹਗਾਰ ਨਹੀਂ ਹੈ ਜਾਂ ਸਾਰੇ ਹੀ ਗੁਨਾਹਗਾਰ ਹੀ ਹਨ? ਕਹਿੰਦਾ, ਜੀ ਨਹੀਂ। ਤੇ ਕਹਿੰਦੇ, ਫਿਰ ਜਿਹੜੀ ਮੇਰੀ ਤਲਵਾਰ ਹੈ ਜ਼ੁਲਫਕਾਰ, ਸਿਰਫ ਉਸ ਵਿਅਕਤੀ ਤੇ ਚੱਲਦੀ ਹੈ ਜਿਹਦੀਆਂ ਆਉਣ ਵਾਲੀਆਂ 100 ਪੀੜ੍ਹੀਆਂ ਦੇ ਵਿੱਚ ਗੁਨਾਹਗਾਰ ਹੀ ਬੰਦੇ ਹੋਣਗੇ। ਜਿਸ ਪੀੜ੍ਹੀ ਦੇ ਵਿੱਚ ਇੱਕ ਵੀ ਬੰਦਾ ਨੇਕ ਹੋਵੇਗਾ, ਉਹ ਮਾਲਿਕ ਨੂੰ ਮੰਨਣ ਵਾਲਾ ਹੋਵੇਗਾ, ਉਸ ਤੇ ਮੇਰੀ ਤਲਵਾਰ ਕਦੇ ਨਹੀਂ ਚੱਲਦੀ। ਫਰਕ ਹੈ ਤੇਰੀ ਤਲਵਾਰ ਤੇ ਮੇਰੀ ਤਲਵਾਰ ਦੇ ਵਿੱਚ। ਤੇ ਮੌਲਾ ਅਲੀ ਸਰਕਾਰ ਜੋ ਕਿ ਆਪਣੇ ਮੁਰੀਦਾਂ ਦਾ ਖਿਆਲ ਰੱਖਦੇ ਨੇ, ਉਹਨਾਂ ਨੂੰ ਮੰਨਣ ਵਾਲਾ ਕੋਈ ਵਿਅਕਤੀ ਹੋਵੇ, ਉਹਨਾਂ ਨੂੰ ਯਾਦ ਕਰਨ ਵਾਲਾ ਹੋਵੇ ਸੱਚੇ ਮਨ ਦੇ ਨਾਲ, ਤੇ ਹਜ਼ਰਤ ਮੌਲਾ ਅਲੀ ਸਰਕਾਰ ਉਸ ਤੇ ਲਾਜ ਜ਼ਰੂਰ ਰੱਖਦੇ ਨੇ, ਉਸ ਦੀ ਮੁਸੀਬਤ ਨੂੰ ਜ਼ਰੂਰ ਕੱਟਦੇ ਨੇ, ਜ਼ਰੂਰ ਟਾਲਦੇ ਨੇ। ਜਿੰਨੇ ਵੀ ਮਲੰਗ ਨੇ ਸਰਕਾਰਾਂ ਦੇ, ਉਹਨਾਂ ਦਾ ਇੱਕੋ ਹੀ ਨਾਅਰਾ, Ya Ali, Ya Ali, Ya Ali। ਉਹ ਸਰਕਾਰਾਂ ਦਾ ਨਾਮ ਲੈਂਦੇ ਨੇ, ਧੂਣਿਆਂ ਦੇ ਵਿੱਚ ਨੱਚਦੇ ਨੇ ਤੇ ਸਰਕਾਰ ਜੀ ਲਾਜ ਰੱਖਦੇ ਨੇ। ਤੇ ਮੈਂ ਛੋਟਾ ਜਿਹਾ ਵਾਕਿਆ ਆਪ ਜੀ ਦੇ ਨਾਲ ਸਾਂਝਾ ਕੀਤਾ। ਆਸ ਕਰਦੇ ਹਾਂ ਕਿ ਆਪ ਜੀ ਨੂੰ ਚੰਗਾ ਲੱਗਿਆ ਹੋਵੇਗਾ ਤੇ ਜਲਦ ਹਾਜ਼ਰ ਹੋਵਾਂਗੇ ਕਿਸੇ ਨਵੇਂ ਕਿੱਸੇ ਦੇ ਨਾਲ, ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਹੱਕ ਮੁਰਸ਼ਦ, ਸੱਚ ਮੁਰਸ਼ਦ।